ਮਿੱਟੀ ਦੀ ਪਰਖ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਵੀ ਪੈਦਾਵਾਰ ਆਪਾਂ ਲੈਣੀ ਹੈ, ਇਸ ਮਿੱਟੀ 'ਚੋਂ ਲੈਣੀ ਹੈ, ਅਤੇ ਜੇਕਰ ਆਪਾਂ ਨੂੰ ਉਸ ਵਿਚਲੇ ਖੁਰਾਕੀ ਤੱਤਾਂ ਬਾਰੇ ਪਤਾ ਹੋਊਗਾ ਤਾਂ ਫਿਰ ਤਾਂ ਹੀ ਆਪਾਂ ਉਹਦੀ ਚੰਗਾ ਜਿਹੜਾ ਹੈਗਾ ਝਾੜ ਲੈ ਸਕਦੇ ਹਾਂ। ਥਾਵਾਂ ਤੋਂ ਆਪਾਂ ਸੈਂਪਲ ਲੈਣਾ, ਆਪਾਂ ਵੀ ਸ਼ੇਪ ਟੋਆ ਬਣਾ ਲੈਣਾ, ਕਹੀ ਨਾਲ ਹੀ ਲੈ ਸਕਦੇ ਹਾਂ ਆਪਾਂ ਸੈਂਪਲ। ਆਪਣੀ ਫਸਲਾਂ ਵਾਸਤੇ ਕਰਾਉਣੇ ਹੈਗੇ ਆ, ਉਹ ਜਿਹੜਾ ਆਪਾਂ ਹੈਗਾ ਸੈਂਪਲ ਸਿਰਫ 6 ਇੰਚ ਦੀ ਡੂੰਘਾਈ ਤੱਕ ਹੀ ਲੈਂਦੇ ਹਾਂ, ਅਤੇ ਲੇਕਿਨ ਜਿਹੜੀ ਬਾਗ ਲਾਉਣ ਵਾਸਤੇ ਆਪਾਂ ਟੈਸਟ ਕਰਾਉਣਾ ਹੈਗਾ, ਉਹ ਆਪਾਂ ਜਿਹੜਾ ਹੈਗਾ 6 ਫੁੱਟ ਤੱਕ ਸੈਂਪਲ ਲੈਂਦੇ ਹਾਂ। ਆਮ ਡਾਕਟਰ ਸਤਨਾਮ ਕੌਰ, ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੇਵਾਵਾਂ ਨਿਭਾ ਰਹੀ ਹਾਂ।
ਅੱਛਾ, ਆਪਾਂ ਅੱਜ ਮਿੱਟੀ ਦੀ ਗੱਲ ਕਰਾਂਗੇ। ਮਿੱਟੀ ਦੀ ਪਰਖ ਕਿਉਂ ਜ਼ਰੂਰੀ ਹੈ, ਕਿਵੇਂ ਹੋ ਸਕਦੀ ਹੈ?
ਮਿੱਟੀ ਦੀ ਪਰਖ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਵੀ ਪੈਦਾਵਾਰ ਆਪਾਂ ਲੈਣੀ ਹੈ, ਇਸ ਮਿੱਟੀ 'ਚੋਂ ਲੈਣੀ ਹੈ, ਅਤੇ ਜੇਕਰ ਆਪਾਂ ਨੂੰ ਉਸ ਵਿਚਲੇ ਖੁਰਾਕੀ ਤੱਤਾਂ ਬਾਰੇ ਪਤਾ ਹੋਊਗਾ ਤਾਂ ਫਿਰ ਤਾਂ ਹੀ ਆਪਾਂ ਉਹਦੀ ਚੰਗਾ ਜਿਹੜਾ ਹੈਗਾ ਝਾੜ ਲੈ ਸਕਦੇ ਹਾਂ ਅਤੇ ਬੇਲੋੜੀ ਜਿਹੜੀ ਖ਼ਾਦਾਂ ਦੀ ਵਰਤੋਂ ਆਪਾਂ ਉਹਨੂੰ ਘਟਾ ਸਕਦੇ ਹੈਗੇ ਹਾਂ। ਅਤੇ ਜਿਹੜੇ ਹੈ ਤੱਤਾਂ ਦੀ ਗੱਲ ਕਰੀਏ ਤਾਂ ਮੇਨ ਜਿਹੜੇ ਦੋ ਤਰ੍ਹਾਂ ਦੇ ਤੱਤ ਹੁੰਦੇ ਆ ਜਿਹੜੇ ਮਿੱਟੀ 'ਚ ਪਾਏ ਜਾਂਦੇ, ਜਿਹੜੀ ਆਪਣੀ ਫਸਲ ਨੂੰ ਬਹੁਤ ਜ਼ਰੂਰੀ ਨੇ, ਵੱਡੇ ਤੱਤ ਅਤੇ ਛੋਟੇ ਤੱਤ। ਕੁੱਲ 17 ਤਰ੍ਹਾਂ ਦੇ ਤੱਤ ਹੁੰਦੇ ਆ ਜਿਹੜੇ ਆਪਣੀ ਫਸਲ ਨੂੰ ਚਾਹੀਦੇ ਹੁੰਦੇ ਆ। ਵੱਡੇ ਤੱਤਾਂ ਦੇ ਵਿੱਚ ਆ ਜਾਂਦੇ ਜਿਵੇਂ ਕਿ ਨਾਈਟ੍ਰੋਜਨ ਹੋ ਗਈ, ਫਾਸਫੋਰਸ ਹੋ ਗਈ, ਪੋਟਾਸ਼ ਹੋ ਗਈ। ਛੋਟੇ ਤੱਤ ਹੋ ਗਏ ਜਿਵੇਂ ਕਿ ਲੋਹਾ ਹੋ ਗਿਆ, ਜ਼ਿੰਕ ਹੋ ਗਈ, ਕਾਪਰ ਹੋ ਗਈ, ਮੈਗਨੀਜ਼ ਹੋ ਗਈ। ਤਾਂ ਇਹ ਜਿਹੜੇ ਤੱਤ ਹੈ, ਇਹ ਬਹੁਤ ਜ਼ਰੂਰੀ ਆਪਣੀ ਫਸਲ ਦੀ ਚੰਗੀ ਪੈਦਾਵਾਰ ਵਾਸਤੇ, ਅਤੇ ਜੇਕਰ ਟੈਸਟ ਕਰਾਵਾਂਗੇ ਤਾਂ ਹੀ ਆਪਾਂ ਨੂੰ ਇਹਨਾਂ ਬਾਰੇ ਆਪਣੇ ਪਤਾ ਲੱਗੂਗਾ ਕਿ ਆਪਣੀ ਮਿੱਟੀ 'ਚ ਕਿੰਨੇ ਤੱਤ ਹੈ ਅਤੇ ਕਿੰਨੇ ਆਪਾਂ ਨੂੰ ਫਿਰ ਬਾਹਰੋਂ ਪਾਉਣੇ ਪੈਣਗੇ ਤਾਂ ਕਿ ਜਿਹੜਾ ਆਪਾਂ ਚੰਗੀ ਝਾੜ ਲੈ ਸਕੀਏ।
ਅੱਛਾ, ਇਹਦੀ ਤਕਨੀਕ ਕੀ ਹੈਗੀ ਹੈ ਮਿੱਟੀ ਦੀ ਪਰਖ ਖੇਤ 'ਚੋਂ ਕਿਵੇਂ, ਮਤਲਬ ਉਹ ਤਰੀਕਾ ਸਮਝਾਓ ਜੀ ਸਾਡੇ ਦਾ।
ਹਾਂਜੀ, ਪਹਿਲਾਂ ਤਾਂ ਸਮਾਂ ਵੀ ਜਿਹੜਾ ਮਿੱਟੀ ਪਰਖ ਕਰਾਉਣ ਦਾ ਜਿਹੜਾ ਢੁਕਵਾਂ ਸਮਾਂ ਉਹ ਕਿਹੜਾ? ਢੁਕਵਾਂ ਸਮਾਂ ਜਦੋਂ ਆਪਾਂ ਕਣਕ ਵੱਢ ਲਈ, ਉਸ ਤੋਂ ਬਾਅਦ ਜਿਹੜਾ ਹੈਗਾ ਮਈ ਜੂਨ ਦਾ ਮਹੀਨਾ, ਜਦੋਂ ਆਪਣੇ ਖੇਤ ਖਾਲੀ ਹੁੰਦੇ ਆ ਉਦੋਂ, ਅਤੇ ਜਿਹੜਾ ਹੈਗਾ ਕਣਕ ਦੀ ਝੋਨੇ ਦੀ ਵਾਢੀ ਤੋਂ ਬਾਅਦ ਜਿਹੜਾ ਸਮਾਂ, ਉਦੋਂ ਆਪਾਂ ਜਿਹੜੀ ਇਹ ਪਰਖ ਕਰਾ ਸਕਦੇ ਜਦੋਂ ਆਪਣੇ ਖੇਤ ਵਿਹਲੇ ਆ। ਅਗਲਾ ਚੀਜ਼ ਆ ਗਈ ਕਿ ਜਿਹੜਾ ਇਹਦਾ ਢੰਗ ਕੀ ਹੈ ਜਿਹੜਾ ਮਿੱਟੀ ਸੈਂਪਲ ਲੈਣ ਦਾ, ਉਹਦੇ ਕੀ ਆਪਾਂ ਜਿਹੜਾ ਖੇਤ ਵਿੱਚੋਂ 2-2.5 ਕਿੱਲਿਆਂ ਦੇ ਵਿੱਚੋਂ ਇੱਕ ਸੈਂਪਲ ਜਿਹੜਾ ਆਪਾਂ ਲੈ ਸਕਦੇ ਹਾਂ। 3-4 ਥਾਵਾਂ ਤੋਂ ਆਪਾਂ ਸੈਂਪਲ ਲੈਣਾ, ਆਪਾਂ ਵੀ ਸ਼ੇਪ ਟੋਆ ਬਣਾ ਲੈਣਾ, ਕਹੀ ਨਾਲ ਹੀ ਲੈ ਸਕਦੇ ਹਾਂ ਆਪਾਂ ਸੈਂਪਲ। ਉੱਤੋਂ ਸਾਫ਼ ਕਰਕੇ ਕਰਚੇ ਜੇ 'ਤੇ ਆਪਾਂ ਜਿਹੜਾ ਹੈਗਾ ਵੀ ਸ਼ੇਪ ਟੋਆ ਆਪਾਂ ਪੱਟ ਲੈਣਾ ਹੈਗਾ, ਅਤੇ ਜਿਹੜੀ ਵਿਚਲੀ ਮਿੱਟੀ ਉਹ ਬਾਹਰ ਕੱਢ ਦੇਣੀ ਹੈ, ਅਤੇ ਜਿਹੜਾ ਉਹਦੀ ਸਲਾਂਟਿੰਗ ਟੇਢੇ ਵਾਲੀ ਪੋਜੀਸ਼ਨ ਉਹ ਤੋਂ ਆਪਾਂ 1-1.5 ਇੰਚ ਦਾ ਜਿਹੜਾ ਹੈਗਾ ਤਹਿ ਲਾ ਲੈਣੀ ਹੈ ਅਤੇ ਉਹਨੂੰ ਆਪਾਂ ਲਿਫਾਫੇ 'ਚ ਪਾ ਲੈਣਾ। ਐਵੇਂ ਹੀ ਆਪਾਂ 3-4 ਥਾਵਾਂ ਤੋਂ ਸੈਂਪਲ ਲਵਾਂਗੇ ਅਤੇ ਫਿਰ ਉਹਨੂੰ ਰਲਾ ਲਵਾਂਗੇ ਅਤੇ ਇੱਕ ਰੀਪ੍ਰਜੈਂਟਡ ਸੈਂਪਲ ਜਿਹੜਾ ਲੈ ਕੇ ਆਪਾਂ ਫਿਰ ਉਹ ਲੈਬਾਰਟਰੀ ਦੇ ਵਿੱਚ ਦੇਵਾਂਗੇ।
ਅੱਛਾ, ਕਿੱਥੇ?
ਕੁਛ ਕੁ ਗੱਲਾਂ ਦਾ ਧਿਆਨ ਰੱਖਣਾ ਹੈ ਵੀ ਜਿਵੇਂ ਆਪਾਂ ਛਾਂ ਥੱਲੋਂ ਨਹੀਂ ਲੈਣਾ, ਦਰੱਖਤ ਥੱਲੋਂ ਸੈਂਪਲ ਨਹੀਂ ਲੈਣਾ, ਇੱਕ ਜਿਹੜਾ ਆਪਾਂ ਮੋਟਰ ਪਾਣੀ ਜਿੱਥੇ ਬੋਰ ਲੱਗਿਆ ਉੱਥੋਂ ਨਹੀਂ ਲੈਣਾ, ਜਾਂ ਜੇ ਆਪਾਂ ਰੂੜੀ ਦਾ ਢੇਰ ਹੈਗਾ ਖੇਤ 'ਚ ਤਾਂ ਉੱਥੋਂ ਨੇੜਿਓਂ ਨਹੀਂ ਲੈਣਾ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਸੈਂਪਲ ਲੈਣ ਵਾਲੇ।
ਠੀਕ ਹੈ, ਤੇ ਇਹ ਕਿੱਥੇ ਟੈਸਟ ਹੁੰਦੀ ਹੈ ਜੀ, ਉਹ ਵੀ ਸਾਡੇ ਦਰਸ਼ਕ।
ਇਹ ਆਪਣੇ ਤਕਰੀਬਨ ਹਰ ਜ਼ਿਲ੍ਹੇ ਦੇ ਵਿੱਚ ਜਿਹੜੀ ਖੇਤੀਬਾੜੀ ਕਿਸਾਨ ਭਲਾਈ ਵਿਭਾਗ ਦੇ ਅੰਡਰ ਲੈਬੋਰਟਰੀ ਹਰ ਜ਼ਿਲ੍ਹੇ 'ਚ ਹੀ ਚੱਲ ਰਹੀ ਹੈਗੀ ਹੈ। ਆਪਣੇ ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਹੜੀਆਂ ਦੋ ਲੈਬਸ ਚੱਲ ਰਹੀਆਂ, ਇੱਕ ਬਲਾਕ ਗਿੱਦੜਬਾਹਾ ਵਿੱਚ ਅਤੇ ਇੱਕ ਬਲਾਕ ਮੁਕਤਸਰ ਦੇ ਵਿੱਚ।
ਤੇ ਇੱਥੇ ਆਪਾਂ ਜਿਹੜਾ ਹੈਗਾ ਫਾਰਮਰ ਆਪਣਾ ਸੈਂਪਲ ਦੇ ਕੇ ਜਿਹੜਾ ਹੈਗਾ ਟੈਸਟ ਕਰਵਾ ਸਕਦਾ ਹੈ।
ਠੀਕ ਹੈ, ਤੇ ਇੱਕ ਮਤਲਬ ਜਿਹੜੀ ਆਪਾਂ ਬਾਗ ਦੀ ਮਿੱਟੀ ਦੀ ਪਰਖ ਕਰਾਉਣ ਦਾ ਤੇ ਇਹ ਆਮ ਖੇਤ ਦੀ, ਤੇ ਇਹਦਾ ਕੋਈ ਫਰਕ ਹੁੰਦਾ ਜੀ ਇਹ?
ਬਿਲਕੁਲ ਫਰਕ ਹੁੰਦਾ। ਜਿਹੜੀ ਆਪਾਂ ਨਾਰਮਲ ਆਪਣੀ ਫਸਲਾਂ ਵਾਸਤੇ ਕਰਾਉਣੇ ਹੈਗੇ ਆ, ਉਹ ਜਿਹੜਾ ਆਪਾਂ ਹੈਗਾ ਸੈਂਪਲ ਸਿਰਫ 6 ਇੰਚ ਦੀ ਡੂੰਘਾਈ ਤੱਕ ਹੀ ਲੈਂਦੇ ਆ, ਤੇ ਲੇਕਿਨ ਜਿਹੜੀ ਬਾਗ ਲਾਉਣ ਵਾਸਤੇ ਆਪਾਂ ਟੈਸਟ ਕਰਾਉਣਾ ਹੈਗਾ, ਉਹ ਆਪਾਂ ਜਿਹੜਾ ਹੈਗਾ 6 ਫੁੱਟ ਤੱਕ ਸੈਂਪਲ ਲੈਂਦੇ ਆ। 7 ਸੈਂਪਲ ਹੁੰਦੇ ਨੇ ਉਹਦੇ ਵਿੱਚ, ਤੇ 6 ਫੁੱਟ ਤੱਕ ਆਪਾਂ ਉਹਦੇ ਜਿਹੜੇ ਸੈਂਪਲ ਲੈਂਦੇ ਹੈਗੇ ਆ। ਕਿਉਂ? ਕਿਉਂਕਿ ਆਪਾਂ ਉੱਥੇ ਬਾਗ ਲਾਉਣਾ ਤਾਂ ਉਹ ਜਿਹੜੇ ਫਰੂਟ ਟਰੀਜ਼ ਹੈਗੇ ਆ, ਉਹਨਾਂ ਦੀ ਜੜ੍ਹਾਂ ਬਹੁਤ ਥੱਲੇ ਤੱਕ ਜਾਂਦੀਆਂ, ਤੇ ਇਸ ਕਰਕੇ ਉਹ ਡੂੰਘਾ ਟੋਆ ਪੱਟ ਕੇ 6 ਫੁੱਟ ਦਾ, ਫਿਰ ਉਸ ਅਕੋਰਡਿੰਗ ਜਿਹੜਾ ਹੈਗਾ 7 ਸੈਂਪਲ ਲਏ ਜਾਂਦੇ ਆ, ਅੱਡ ਅੱਡ ਜਿਹੜੀ ਤਹਿ ਹੈ ਸੋਇਲ ਦੀ ਉਹਦੇ ਤੋਂ।
ਠੀਕ ਹੈ, ਤੇ ਇਹ ਕੋਈ ਮਤਲਬ ਇਹਦੀ ਸਰਕਾਰੀ ਫੀਸ ਕਿੰਨੀ ਜਾਂ ਕਿਵੇਂ ਮਤਲਬ ਪਤਾ?
ਇਹ ਸਰਕਾਰੀ ਫੀਸ ਫ੍ਰੀ ਆਫ ਕਾਸਟ ਹੀ ਹੈ, ਕੋਈ ਜ਼ਿਆਦਾ ਕੋਈ ਇਹਦਾ ਕੋਈ ਉਹ ਨਹੀਂ, ਪੈਸੇ ਨਹੀਂ ਲੈਂਦੇ ਹੈਗੇ। ਇਹ ਕਿਸਾਨ ਦੀ ਸਹੂਲੀਅਤ ਵਾਸਤੇ ਹੀ ਫ੍ਰੀ ਆਫ ਕਾਸਟ ਹੀ ਜਿਹੜਾ ਹੈਗਾ ਟੈਸਟਿੰਗ ਹੁੰਦੀ ਹੈਗੀ ਹੈ।
ਠੀਕ।